ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਜਾਣ ਲੱਗੇ ਬੰਗਲਾ ਸਾਹਿਬ ਤੇ ਉੱਥੇ ਜਾ ਕੇ ਸੇਵਾ ਕਰਾਂਗੇ।
ਉੱਥੇ ਸਰੋਵਰ ਦੀ ਸੇਵਾ ਚੱਲਦੀ ਹੈ, ਜੇ ਚੱਲਦੀ ਹੋਈ ਤੁਹਾਨੂੰ ਉੱਥੇ ਦਰਸ਼ਨ ਕਰਾਵਾਂਗੇ, ਜੁੜੇ ਰਹੋ।
ਅਸੀਂ ਇਸੇ ਪਰਪਸ ਵਿੱਚ ਚੱਲੇ ਆ ਕਿਉਂਕਿ ਅੱਜ ਰਿਜ਼ਲਟ ਸੀ ਬੱਚਿਆਂ ਦਾ, ਫਾਈਨਲ ਰਿਜ਼ਲਟ ਮਿਲ ਗਿਆ ਸਾਨੂੰ, ਤੋ ਵਾਹਿਗੁਰੂ ਦਾ ਧੰਨਵਾਦ ਵੀ ਕਰਨ ਚੱਲੇ ਆ, ਪਲੱਸ ਅਸੀਂ ਸੇਵਾ ਕਰਨ ਚੱਲੇ ਆ। ਸਰੋਵਰ ਸਾਹਿਬ ਦੀ ਸੇਵਾ ਚੱਲਦੀ ਪਈ ਆ, ਜੇ ਸਾਡੀ ਕਿਸਮਤ ਚ ਹੋਈ ਸਾਨੂੰ ਮਿਲ ਗਈ ਤੇ ਬਹੁਤ ਵਧੀਆ ਗੱਲ ਆ। ਰਾਈਟ, ਇਹ ਕਾਫੀ ਦਿਨਾਂ ਦੇ ਕਹਿੰਦੇ ਪਏ ਸੀ।
ਗਾਇਸ, ਸਾਡੇ ਨਾਲ ਮੰਮਾ ਜੀ ਨਹੀਂ ਹੈਗੇ ਕਿਉਂਕਿ ਉਹਨਾਂ ਦਾ ਆਈਜ਼ ਦਾ ਆਪਰੇਸ਼ਨ ਹੋਇਆ, ਤਾਂ ਡਾਕਟਰ ਨੇ ਕਿਹਾ ਵਾ ਕਿ 3 ਦਿਨ ਤੱਕ ਨਾ ਤੁਸੀਂ ਬਾਹਰ ਜਾਣਾ, ਨਾ ਤੁਸੀਂ ਲਾਈਟ ਦੇ ਨਾਲ ਕੰਟੈਕਟ ਕਰਨਾ, ਨਾ ਚਸ਼ਮਾ ਉਤਾਰਨਾ
ਨਾ ਮਿੱਟੀ ਘੱਟੇ 'ਤੇ ਜਾਣਾ, ਨਾ ਉੱਚੀ ਨੀਵੀਂ ਜਗ੍ਹਾ ਤੇ ਜਾਣਾ,
ਔਰ ਡਸਟ ਤੋਂ ਵੀ
ਤੇ ਘੱਟ ਬੋਲਣਾ।
ਬਿਲਕੁਲ ਬਹੁਤ ਘੱਟ ਬੋਲਣਾ, ਤੇ ਜਾਂ ਜਿਹੜੀ ਲਾਈਟ ਰੋਸ਼ਨੀ ਆ ਉਹਦੇ ਤੋਂ ਵੀ ਜ਼ਿਆਦਾ ਨੇੜੇ ਨਹੀਂ ਜਾਣਾ, ਬਲਬ ਦੀ ਟਿਊਬ ਲਾਈਟ ਦੀ ਰੋਸ਼ਨੀ ਤੋਂ ਦੂਰ ਰਹਿਣਾ।
ਮੈਂ ਜਿੰਨੀ ਵੀ ਇੰਸਟਰਕਸ਼ਨ ਦਿੱਤੀਆਂ ਉਹਨੂੰ ਮਮਾ ਫੋਲੋ ਕਰਦੇ ਪਏ ਆ। ਕੋਸ਼ਿਸ਼ ਸਾਡੀ ਮਮਾ ਦੀ ਪੂਰੀ ਹੈ ਕਿ ਫੋਲੋ ਕਰੋ ਉਹਨਾਂ ਨੂੰ।
ਤੇ ਗਾਇਸ, ਜਦੋਂ ਕੋਈ ਆਪਾਂ ਮੈਡੀਸਨ ਅੱਖ ਵਿੱਚ ਪਾਉਂਦੇ ਆ ਨਾ, ਉਹਨੂੰ ਆਪਾਂ ਕਿਸੇ ਗਲਵਸ ਨਾਲ ਨਹੀਂ ਕਰਨਾ, ਟਿਸ਼ੂ ਪੇਪਰ ਨਾਲ ਕਰਨਾ।
ਹਾਂ, ਕਿ ਇਨਫੈਕਸ਼ਨ ਤੋਂ ਪ੍ਰੋਟੈਕਟ।
ਮੋਬਾਈਲ ਵੀ ਨਹੀਂ ਵੇਖਣਾ, ਟੀਵੀ ਨਹੀਂ ਦੇਖਣਾ, ਇਹ ਸਾਰੀਆਂ ਚੀਜ਼ਾਂ ਦਾ ਜੋ ਦੱਸਿਆ ਉਹ ਰੂਲ ਫੋਲੋ ਕਰਦੇ ਪਏ ਪ੍ਰੋਪਰ। ਫੇਰ ਜਿੰਨਾ ਕਰਨਗੇ ਉਨੀ ਲੌਂਗ ਟਾਈਮ ਵਧੀਆ ਰਹੂਗਾ ਨਿਗਾਹ।
ਉਹ ਦੇਖੋ ਗਾਇਸ, ਉਹ ਦੇਖੋ ਪੋਰਸ਼ਾ ਦੀ ਗੱਡੀ
ਰੈੱਡ ਕਲਰ ਵਾਲੀ
ਰੈੱਡ ਕਲਰ ਵਾਲੀ, ਤੇ ਆਹ ਦੇਖੋ ਕਿੰਨੀ ਵਧੀਆ ਲੱਗੇਗੀ।
ਅਭੀ ਨਹੀਂ ਇਦਾਂ ਦੀ ਗੱਡੀ ਬਹੁਤ ਪਸੰਦ ਆ।
ਇਹ 2 ਸੀਟਰ ਗੱਡੀ ਹੈ ਗਾਇਸ,
ਕਨਵਰਟੇਬਲ,
ਤੇ ਸੌਫਟ ਟੌਪ ਆਇਆ ਗੱਡੀ, ਉੱਪਰੋਂ ਓਪਨ ਵੀ ਹੋ ਜਾਂਦੀ।
ਇਹਦੇ ਵਿੱਚ ਇੱਕ ਹੀ
ਕੀ ਫੀਚਰ ਇਹਦੇ ਵਿੱਚ ਵੀਰ?
ਕਨਵਰਟੇਬਲ ਆ, ਸੌਫਟ ਟੌਪ ਆ, ਹੋਰ ਵੀ ਬਹੁਤ ਸਾਰੇ ਆਪਸ਼ਨ ਸੀ ਬਹੁਤ ਵਧੀਆ ਤੇ ਇੱਥੇ ਆ ਕੇ
ਜ਼ੂਮ ਕਰ। ਅਸੀਂ ਪਹੁੰਚਣ ਵਾਲੇ ਹਾਂ ਬਸ ਬੰਗਲਾ ਸਾਹਿਬ। ਸਾਨੂੰ ਮਿਲ ਗਿਆ ਸੀ ਟ੍ਰੈਫਿਕ ਬਹੁਤ ਜ਼ਿਆਦਾ, ਤੇ ਉੱਥੋਂ ਟ੍ਰੈਫਿਕ ਚੋਂ ਅਸੀਂ ਹੁਣ ਨਿਕਲ ਆਏ।
ਇੱਥੇ ਬਹੁਤ ਜ਼ਿਆਦਾ ਭੀੜ ਆ।
ਹੁਣ ਜ਼ਿਆਦਾ ਤੋਂ ਜ਼ਿਆਦਾ 6-7 ਕਿਲੋਮੀਟਰ ਰਹਿ ਗਿਆ ਗੁਰਦੁਆਰਾ ਬੰਗਲਾ ਸਾਹਿਬ। ਤੇ ਆਹ ਦੇਖੋ ਸਾਡੇ ਨਾਲ ਨਾਲ ਮੈਟਰੋ ਦਾ ਪੁਲ ਜਾ ਰਿਹਾ, ਜੋ ਤੁਹਾਨੂੰ ਦਿਖ ਰਿਹਾ ਰਾਈਟ ਸਾਈਡ ਤੇ, ਇਹ ਮੈਟਰੋ ਦਾ ਪੁਲ ਆ। ਤੇ ਆਹ ਹੁਣ ਅੱਗੇ ਆਪਣੇ ਦਵਾਰਕਾ ਦਾ ਅੰਡਰਪਾਸ ਆ ਗਿਆ। ਦੇਖੋ ਕਿੰਨੇ ਜ਼ਿਆਦਾ ਪੇੜ ਪੌਦੇ ਇੱਥੇ ਗਾਇਸ, ਬਹੁਤ ਜ਼ਿਆਦਾ ਹਰਿਆਲੀ ਹਰਿਆਲੀ ਹੈ।
ਗਾਇਸ ਦੇਖੋ ਹਰਿਆਲੀ ਵੀ ਬਹੁਤ ਆ
ਤੇ ਰੌਣਕ ਦੇਖੋ ਕਿੰਨੀ ਹੈ। ਫੇਰ ਟ੍ਰੈਫਿਕ ਮਿਲ ਗਿਆ ਸਾਨੂੰ,
ਤੇ ਪਿੱਛੋਂ ਗਰਮੀ ਲੱਗਣ ਦੀ ਆ ਮਾਮਾ ਜੀ ਨੂੰ।
ਤੇ ਗਰਮੀ ਹੋ ਗਈ ਇੱਥੇ ਪਹਿਲਾਂ ਨਾਲੋਂ ਜ਼ਿਆਦਾ, ਪਰ ਸ਼ਾਮ ਦੇ ਟਾਈਮ ਫਿਰ ਵੀ ਘੱਟ ਆ ਹੁਣ। ਦੇਖੋ ਕਿੰਨੇ ਪੇੜ ਪੌਦੇ, ਆਹ ਸਾਈਡ ਸਾਰਾ ਜੰਗਲ ਏਰੀਆ ਦੇਖੋ।
ਗਾਇਸ, ਹੁਣ ਆਪਾਂ ਐਂਟਰੀ ਕਰਨ ਲੱਗੇ ਆ ਬੰਗਲਾ ਸਾਹਿਬ ਗੁਰਦੁਆਰਾ ਦੀ ਉੱਥੇ ਬੇਸਮੈਂਟ 'ਚ। ਪਾਰਟੀਕਲਸ ਦੇਖਦੇ ਮੇਰੇ ਫੋਨ 'ਤੇ ਤਾਂ ਪਤਾ ਨਹੀਂ ਮੇਰਾ।
ਲਓ ਗਾਇਸ, ਫਾਈਨਲੀ ਪਹੁੰਚ ਗਏ ਆਪਾਂ ਗੁਰੂ ਘਰ। ਸਲਿੱਪ ਲੈਣ ਲੱਗੇ ਆ, ਪਾਰਕਿੰਗ ਚ ਐਂਟਰੀ ਲੱਗੇ ਕਰਨ। ਦਰਸ਼ਨ ਗੁਰਦੁਆਰਾ ਬੰਗਲਾ ਸਾਹਿਬ ਦੇ ਕਰਾਉਣੇ ਤੁਹਾਨੂੰ ਸਾਰੇ, ਜੁੜੇ ਰਹੋ।
ਗਾਇਸ, ਅਸੀਂ ਫਾਈਨਲੀ ਪਹੁੰਚ ਗਏ ਆ ਗੁਰਦੁਆਰਾ ਬੰਗਲਾ ਸਾਹਿਬ।
ਲਓ ਸੰਗਤ ਜੀ, ਫਾਈਨਲੀ ਅਸੀਂ ਪਹੁੰਚ ਗਏ ਗੁਰੂ ਘਰ। ਕਰੋ ਦਰਸ਼ਨ ਗੁਰਦੁਆਰਾ ਬੰਗਲਾ ਸਾਹਿਬ।
ਸੰਗਤ ਜੀ, ਗੁਰਦੁਆਰਾ ਬੰਗਲਾ ਸਾਹਿਬ ਦਾ ਇਤਿਹਾਸ ਇੱਥੋਂ ਤੁਸੀਂ ਜ਼ੂਮ ਕਰ, ਪਾਉਜ਼ ਕਰਕੇ ਪੜ੍ਹ ਸਕਦੇ ਹੋ। ਸੰਗਤ ਜੀ, ਆ ਲੰਗਰ ਹਾਲ ਸਾਹਿਬ ਗੁਰਦੁਆਰਾ ਬੰਗਲਾ ਸਾਹਿਬ ਦਾ। ਸੰਗਤ ਜੀ, ਕਾਰ ਸੇਵਾ ਚੱਲ ਰਹੀ ਗੁਰਦੁਆਰਾ ਬੰਗਲਾ ਸਾਹਿਬ।
ਅਰੇ ਮੈਂ ਸਹੀ ਸੇ ਕਰ।
ਲਓ ਸੰਗਤ ਜੀ, ਇੱਥੇ ਸਰੋਵਰ ਸਾਹਿਬ ਦੀ ਕਾਰ ਸੇਵਾ ਚੱਲ ਰਹੀ, ਸਫਾਈ ਚੱਲ ਰਹੀ। ਕਰੋ ਦਰਸ਼ਨ। ਇੰਨੇ ਘੱਟ ਜਲ ਦੇ ਹੀ ਪਹਿਲੀ ਵਾਰੀ ਤੁਸੀਂ ਦੇਖਿਆ ਹੋਣਾ, ਬਹੁਤ ਘੱਟ ਲੋਕਾਂ ਨੇ ਦੇਖਿਆ। ਆਹ ਦੇਖੋ, ਹਾਫ ਹੋ ਗਿਆ ਸਾਫ, ਹਾਫ ਇੱਕ ਸਾਈਡ ਦੀ ਚੱਲ ਰਹੀ ਹੈ ਜੀ। ਆਹ ਦੇਖੋ ਗਾਇਸ, ਕਿੰਨੀ ਸਫਾਈ ਕੀਤੀ। ਵੇਖੋ ਸੰਗਤ ਜੀ, ਕਰੋ ਦਰਸ਼ਨ ਸਰੋਵਰ ਸਾਹਿਬ, ਗੁਰਦੁਆਰਾ ਬੰਗਲਾ ਸਾਹਿਬ।
ਪਾਪਾ, ਫਿਸ਼ਸ ਕਿੱਥੇ ਗਈ?
ਦੇਖੋ।
ਫਿਸ਼ਸ ਕਿੱਥੇ ਗਈ?
ਆਹ ਦੇਖੋ ਸੰਗਤ ਜੀ, ਇੱਕ ਸਾਈਡ 'ਚ ਜਾਲਾ ਵੇ, ਇਹਦੇ ਵਿੱਚ ਵਾਲ ਆ ਇੱਕ, ਇਹਨਾਂ ਦੋਵਾਂ ਨੂੰ ਡਿਵਾਈਡ ਕਰਦੀ ਆ। ਇੱਕ ਸਾਈਡ ਤੋਂ ਜਾਲ ਖੜਾ ਕੀਤਾ ਜੇ ਸੰਗਤ ਦੇ ਇਸ਼ਨਾਨ ਵਗੈਰਾ ਲਈ। ਆ ਇੱਕ ਸਾਈਡ ਤੋਂ ਸ਼ੁਰੂ ਕੀਤੀ ਹੈ ਸਫਾਈ। ਆ ਦੇਖੋ ਥੱਲਿਓਂ ਗਈ ਸੰਗਤ ਜੀ, ਸਰੋਵਰ ਸਾਹਿਬ ਕੱਚਾ ਹੀ ਹੈ। ਆ ਦੇਖੋ ਕਿੰਨੀ ਰੇਤਾ।
ਆਹ ਦੇਖੋ ਸੰਗਤ ਜੀ, ਆਹ ਜਿਹੜੀ ਤੁਸੀਂ ਆਹ ਪਟੜੀ ਦੇਖ ਰਹੇ ਹੋ, ਇਹ ਬਿਲਕੁਲ ਸੈਂਟਰ 'ਚ ਜਾਂਦੀ ਹੈ ਤੇ ਇੱਥੇ ਟਰੀਟਮੈਂਟ ਪਲਾਂਟ ਲੱਗਾ ਹੋਇਆ ਇਹਦੇ ਥੱਲੇ, ਜਲ ਨੂੰ ਸਾਫ਼ ਰੱਖਣ ਲਈ ਤੇ ਪਿਓਰ ਰੱਖਣ ਲਈ। ਪਿਉਰੀਫਾਇਰ ਥੱਲੇ ਲੱਗਾ ਇਹਦੇ। ਬਹੁਤ ਘੱਟ ਸੰਗਤ ਨੇ ਦਰਸ਼ਨ ਕੀਤੇ ਹੋਣੇ ਆ ਕਿ ਸਫਾਈ ਜੇ ਜੋ ਸੇਵਾ ਦੇ ਟਾਈਮ ਆ ਗਏ ਉਹ ਤਾਂ ਕਰ ਚੁੱਕੇ, ਜਿਹੜੇ ਨਹੀਂ ਆਹ ਦੇਖ ਲਓ, ਬਿਲਕੁਲ ਜਲ ਨਹੀਂ ਹੈ ਸਰੋਵਰ ਵਿੱਚ ਤੇ ਕਰ ਲਓ ਘਰੇ ਬਹਿ ਕੇ ਦਰਸ਼ਨ। ਸੰਗਤ ਜੀ, ਆਹ ਗੇਟ ਆ, ਆ ਜੋ ਚਾਰੇ ਸਾਈਡ ਤੇ ਜੰਗਲਾ ਜੋ ਸਰੋਵਰ ਸਾਹਿਬ ਦੇ, ਉੱਥੇ ਇੱਕ ਗੇਟ ਰੱਖਿਆ ਹੋਇਆ ਆਹ ਓਪਨ ਕਰਕੇ ਇੱਧਰ ਦੀ ਸੰਗਤ ਜਾ ਸਕਦੀ ਜੇ ਇਹਦੇ ਅੰਦਰ ਜਾਣਾ। ਇਹ ਇੱਥੋਂ ਤਾਂ ਉੱਪਰ ਨਿਕਲ ਜਾਂਦਾ ਤੇ ਇੱਥੋਂ ਦੀ ਲੋਕ ਸੇਵਾ ਕਰਨ ਲਈ ਜਾਂਦੇ ਆ। ਉਹ ਵਿੱਚ ਵਿੱਚ ਕਈ ਜਗ੍ਹਾ ਉਹ ਸਾਹਮਣੇ ਵੀ ਦਿਸਦੇ ਤੁਹਾਨੂੰ ਸਰੋਵਰ ਸਾਹਿਬ ਗੁਰਦੁਆਰਾ ਬੰਗਲਾ ਸਾਹਿਬ। ਇਹ ਪੂਰੀ ਤਰ੍ਹਾਂ ਸੁਕਾ ਕੇ ਤੇ ਇਹਦੇ ਵਿੱਚ ਫੇਰ ਕੱਢਣਗੇ, ਹਜੇ ਹੋਰ ਕੱਢਣਗੇ ਇਹਦੇ ਵਿੱਚੋਂ ਰੇਤਾ। ਆ ਸੰਗਤ ਜੀ, ਜੋ ਇਹਨੂੰ ਪਾਰਟੀਸ਼ਨ ਆ ਨਾ ਵਿੱਚ, ਇਹ 1976 ਦੀ ਬਣੀ ਹੈ, ਦੇਖੋ ਬਹੁਤ ਪੁਰਾਣੀ।
ਮੰਮਾ ਜੀ ਨੇ ਪ੍ਰਸ਼ਾਦ ਲੈ ਲਿਆ ਭੋਗ ਪਾਉਣ ਲਈ।
ਸੰਗਤ ਜੀ, ਫਾਈਨਲੀ ਦਰਸ਼ਨ ਕਰਕੇ ਹੁਣ ਅਸੀਂ ਜਾ ਰਹੇ ਹਾਂ ਆਪਣੇ ਘਰ। ਤੁਸੀਂ ਵੀ ਦਰਸ਼ਨ ਕਰ ਲਓ, ਮੱਥਾ ਟੇਕ ਲਓ, ਫਿਰ ਅਸੀਂ ਜਾ ਰਹੇ ਘਰ।
ਦੂਜਾ ਕੋਈ ਨਾਹੀ, ਜੀ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗ।
ਆ ਸੰਗਤ ਜੀ, ਆ ਦਮਦਮੀ ਟਕਸਾਲ ਦਾ ਉਹਨਾਂ ਦਾ ਇੱਥੇ ਆਫਿਸ ਆ, ਗੁਰਦੁਆਰਾ ਬੰਗਲਾ ਸਾਹਿਬ, ਮੌਜੂਦਾ ਮੁਖੀ ਸੰਤ ਬਾਬਾ ਹਰਨਾਮ ਸਿੰਘ। ਕਾਫੀ ਜ਼ਿਆਦਾ ਭੀੜ ਹੋ ਗਈ ਹੈ। ਜਦੋਂ ਅਸੀਂ ਆਏ ਸੀ ਉਦੋਂ ਬਿਲਕੁਲ ਹੀ ਸੰਗਤ ਹੈ ਨਹੀਂ ਸੀ ਇੱਥੇ, ਖਾਲੀ ਸੀ ਲੰਗਰ ਹਾਲ। ਹੁਣ ਦੇਖੋ ਕਿੰਨੀ ਸੰਗਤ ਹੋ ਗਈ। ਲਓ ਸੰਗਤ ਜੀ, ਗੁਰੂ ਘਰ ਦੇ ਦਰਸ਼ਨ ਕਰਕੇ ਹੁਣ ਅਸੀਂ ਜਾ ਰਹੇ ਹਾਂ। ਸੰਗਤ ਜੀ, ਗੁਰੂ ਘਰ ਦੇ ਦਰਸ਼ਨ ਕਰਕੇ ਮਨ ਨੂੰ ਸਕੂਨ ਮਿਲਦਾ। ਤੁਸੀਂ ਵੀਡੀਓ ਦੇਖ ਕੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਿਓ, ਤੁਹਾਡਾ ਵੀ ਗੁਰੂ ਘਰ ਚ ਹਾਜ਼ਰੀ ਪ੍ਰਵਾਨ ਹੋ ਜਾਵੇ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਾਸਾ ਸਗਲ ਮਲੇਛ ਕਰੋ ਰਣ ਘਾਤਾ। ਜੇ ਅਸ
ਲਓ ਸੰਗਤ ਜੀ, ਪਾਰਕਿੰਗ 'ਚ ਆ ਗਏ ਅਸੀਂ ਤੇ ਹੁਣ ਅਸੀਂ ਆਪਣੇ ਘਰ ਲਈ ਫਾਈਨਲੀ ਨਿਕਲਣ ਲੱਗੇ। ਗੁਰਦੁਆਰਾ ਬੰਗਲਾ ਸਾਹਿਬ ਦੀ ਪਾਰਕਿੰਗ ਹੈ, ਬਹੁਤ ਵਧੀਆ ਪਾਰਕਿੰਗ ਹੈ। ਨਹੀਂ ਸੀਸਗੰਜ ਸਾਹਿਬ 'ਚ ਤਾਂ ਬਹੁਤ ਪ੍ਰੋਬਲਮ ਛੋਟੀ ਹੈ ਉੱਥੇ। ਹੁਣ ਅਸੀਂ ਫਾਈਨਲੀ ਚੱਲੇ ਆਪਣੇ ਘਰ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।